ਤੋਂ ਗੱਲ ਕਰਦੇ ਹਾਂ ਜੋ ਪੰਜਾਬ ਸਰਕਾਰ ਦੇ ਪਰਸੋਨਲ ਵਿਭਾਗ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਕਿ ਸਤਾਰਾਂ ਬਾਰਾਂ ਵੀਹ ਚੌਵੀ ਨਾਲ ਸ਼ਾਮਿਲ ਅਨੁਸਾਰ ਮਿਊਨਸੀਪਲ ਜਿੱਥੇ ਵੋਟਾਂ ਪੈਣੀਆਂ ਹਨ, ਸੋ ਉਸ ਵਿੱਚ ਮਿਤੀ ਇੱਕੀ ਬਾਰਾਂ ਵੀਹ ਚੌਵੀ ਨੂੰ ਦੀ ਜਨਤਕ ਛੁੱਟੀ ਕੀਤੀ ਗਈ ਹੈ। ਸੋ ਇਸ ਦੇ ਨਾਲ ਹੀ ਉਹਨਾਂ ਲਿਖਿਆ ਕਿ ਜਿੱਥੇ ਵੋਟਾਂ ਪੈਣੀਆਂ ਹਨ ਤੇ ਜੋ ਵੋਟਰ ਪੰਜਾਬ ਰਾਜ ਦੇ ਸਰਕਾਰੀ ਦਫ਼ਤਰਾਂ, ਬੋਰਡਾਂ, ਕਾਰਪੋਰੇਸ਼ਨਾਂ ਜਾਂ ਵਿੱਦਿਅਕ ਅਦਾਰਿਆਂ ਵਿੱਚ ਨੌਕਰੀ ਕਰਦੇ ਹਨ, ਉਹਨਾਂ ਨੂੰ ਮਿਤੀ ਇੱਕੀ ਬਾਰਾਂ ਵੀਹ ਚੌਵੀ ਨੂੰ, ਯਾਨੀ ਸ਼ਨੀਵਾਰ ਨੂੰ ਹੋਣ ਵਾਲੀਆਂ ਚੋਣਾਂ ਲਈ ਵੋਟ ਪਾਉਣ ਦੇ ਸੰਬੰਧ ਵਿੱਚ ਸਮਰੱਥ ਅਧਿਕਾਰੀ ਨੂੰ ਆਪਣਾ ਵੋਟਰ ਕਾਰਡ ਪੇਸ਼ ਕਰਨ ਤੇ ਵਿਸ਼ੇਸ਼ ਛੁੱਟੀ ਦਿੱਤੀ ਜਾਏ। ਸੋ ਇਹ ਛੁੱਟੀ ਉਹਨਾਂ ਦੇ ਜੋ ਖਾਤੇ ਵਿੱਚੋਂ ਨਹੀਂ ਕੱਟੀ ਜਾਏਗੀ। ਸੋ ਜੋ ਕੱਲ੍ਹ ਦੀ ਛੁੱਟੀ ਦਿੱਤੀ ਗਈ ਹੈ, ਜਿੱਥੇ ਨਗਰ ਨਿਗਮ ਦੀਆਂ ਚੋਣਾਂ ਹੋਣੀਆਂ, ਸੋ ਉਸ ਹਲਕੇ ਵਿੱਚ ਜਿਹੜੇ ਅਧਿਕਾਰੀ ਜੋ ਗੌਰਮੈਂਟ ਜੋਬ ਕਰਦੇ ਨੇ, ਸੋ ਉਹਨਾਂ ਨੂੰ ਵੋਟ ਪਾਉਣ ਲਈ ਛੁੱਟੀ ਕੀਤੀ ਗਈ ਹੈ ਕੱਲ੍ਹ। ਸੋ ਕੋਈ ਵੀ ਇਨਫੋਰਮੇਸ਼ਨ ਹੋਰ ਆਉਂਦੀ ਹੈ ਐਜੂਕੇਸ਼ਨਲ ਜਾਂ ਨਿਊਜ਼ ਸੰਬੰਧੀ ਜਾਂ ਹੋਰ ਕੋਈ ਗੌਰਮੈਂਟ ਜੋਬ ਸੰਬੰਧੀ, ਤੁਹਾਨੂੰ ਉਸਦੀ ਜਾਣਕਾਰੀ ਦੇ ਦਿੱਤੀ ਜਾਏਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।